ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਆ ਮੇਰੇ ਚੈਨਲ ਦੇ ਵਿੱਚ। ਅੱਜ ਮੈਂ ਬਣਾਵਾਂਗੀ ਲਾਲ ਮਿਰਚਾਂ ਦਾ ਮਿੱਠਾ ਅਚਾਰ। ਇਹ ਜੋ ਅਚਾਰ ਹੈ ਬਣ ਕੇ ਬਹੁਤ ਜਲਦੀ ਤਿਆਰ ਹੋ ਜਾਂਦਾ। ਵੀਡੀਓ ਨਾਲ ਐਂਡ ਤੱਕ ਜ਼ਰੂਰ ਜੁੜੇ ਰਹਿਣਾ ਤੇ ਦੇਖਣਾ ਵੀਡੀਓ ਕਿਸ ਤਰ੍ਹਾਂ ਇਹ ਅਚਾਰ ਆ ਜਿਹੜਾ ਮੈਂ ਬਣਾਇਆ। ਇਹ ਜਿਹੜੀਆਂ ਲਾਲ ਮਿਰਚਾਂ ਸੀਗੀਆਂ ਆਪਣੇ ਘਰ ਹੀ ਕਿਚਨ ਗਾਰਡਨ ਦੇ ਵਿੱਚ ਲੱਗੀਆਂ ਹੋਈਆਂ ਸੀ, ਜਿਨ੍ਹਾਂ ਨੂੰ ਅਸੀਂ ਤੋੜ ਲਿਆ ਤੇ ਵਿੱਚ ਥੋੜੀਆਂ ਜਿਹੀਆਂ ਹਰੀਆਂ ਮਿਰਚਾਂ ਵੀ ਆ ਗਈਆਂ ਸੀ। ਮੋਸਟਲੀ ਕੋਸ਼ਿਸ਼ ਇਹ ਸੀ ਵੀ ਲਾਲ ਮਿਰਚਾਂ ਹੀ ਤੋੜੀਆਂ ਜਾਣ। ਤੇ ਇਹ ਜਿਹੜਾ ਅਚਾਰ ਇੱਕ ਤਾਂ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦਾ, ਦੂਜਾ ਇਹ ਬਹੁਤ ਖਟਮਿਠਾ, ਬਹੁਤ ਰਸੀਲਾ ਅਚਾਰ ਬਣਦਾ। ਤੇ ਇਹਦੇ ਵਿੱਚ ਜੋ ਜੋ ਮੈਂ ਸਮਾਨ ਯੂਜ਼ ਕੀਤਾ ਵਾ ਉਹ ਮੈਂ ਤੁਹਾਨੂੰ ਦੱਸੂੰਗੀ ਕਿਹੜਾ ਕਿਹੜਾ ਸਮਾਨ ਜਿਹੜਾ ਮੈਂ ਵਰਤਿਆ। ਪਹਿਲਾਂ ਤਾਂ ਆਪਣਾ ਕਿਲੋ ਦੇ ਕਰੀਬ ਮਿਰਚਾਂ ਸੀਗੀਆਂ ਲਾਲ, ਫਿਰ ਮੈਂ ਲਈ ਹੈ ਚੀਨੀ ਤੇ ਜ਼ੀਰਾ ਤੇ ਇੱਕ ਸਿਰਕਾ। ਬਸ ਇਹੀ ਚੀਜ਼ਾਂ ਨੇ ਜਿਹੜੀਆਂ ਇਹਦੇ ਵਿੱਚ ਪੈਂਦੀਆਂ ਨੇ, ਜਿਹਦੇ ਨਾਲ ਇਹ ਅਚਾਰ ਬਣ ਕੇ ਬਹੁਤ ਵਧੀਆ ਤੇ ਬਹੁਤ ਟੇਸਟੀ ਤਿਆਰ ਹੋ ਜਾਂਦਾ। ਤੇ ਆਪਾਂ ਪਹਿਲਾਂ ਇੱਕ ਲੀਟਰ ਦੇ ਕਰੀਬ ਪਾਣੀ ਲਵਾਂਗੇ, ਕਿਉਂਕਿ ਜਿਹੜੇ ਜੇਕਰ ਆਪਣੀਆਂ ਇੱਕ ਕਿਲੋ ਮਿਰਚਾਂ ਨੇ ਤਾਂ ਆਪਾਂ ਇੱਕ ਲੀਟਰ ਪਾਣੀ ਦਾ ਲੈਣਾ, ਜੇ ਪੌਣਾ ਕਿਲੋ ਮਿਰਚਾਂ ਨੇ ਤਾਂ ਪੌਣਾ ਲੀਟਰ ਆਪਾਂ ਪਾਣੀ ਦਾ ਲੈਣਾ। ਮੇਰੀਆਂ ਮਿਰਚਾਂ ਥੋੜ੍ਹੀਆਂ ਜਿਹੀ ਕਿਲੋ ਤੋਂ ਘੱਟ ਸੀਗੀਆਂ। ਪਾਣੀ ਨੂੰ ਦੇ ਵਿੱਚ ਆਪਾਂ ਚੀਨੀ ਪਾ ਲੈਣੀ ਆ, ਪਾਣੀ ਨੂੰ ਉਬਾਲ ਲੈਣਾ ਤੇ ਵਿੱਚ ਉਹਦੇ 'ਚ ਚੀਨੀ ਪਾ ਕੇ ਉਹਦੀ ਆਪਾਂ ਇੱਕ ਚਾਸ਼ਨੀ ਤਿਆਰ ਕਰ ਲੈਣੀ ਆ। ਤੇ ਤਕਰੀਬਨ ਇੱਥੇ ਮੈਂ ਅੱਧਾ ਕਿਲੋ ਚੀਨੀ ਲਈ ਆ। ਚੀਨੀ ਨੂੰ ਬਿਲਕੁਲ ਐਨ ਚੰਗੀ ਤਰ੍ਹਾਂ ਪਕਾਉਣਾ, ਚਾਸ਼ਨੀ ਨੂੰ ਬਿਲਕੁਲ ਚੰਗੀ ਤਰ੍ਹਾਂ ਪਕਾਉਣਾ, ਬਿਲਕੁਲ ਮੈਲਟ ਕਰ ਲੈਣੀ ਆ। ਮੈਲਟ ਕਰਨ ਤੋਂ ਬਾਅਦ ਵੀ ਆਪਾਂ ਇਹਨੂੰ ਦਸ ਤੋਂ ਪੰਦਰਾਂ ਮਿੰਟ ਦੇ ਲਈ ਚਾਸ਼ਨੀ ਹੈ ਜਿਹੜੀ ਪੂਰੀ ਚੰਗੀ ਤਰ੍ਹਾਂ ਰੈਡੀ ਕਰਾਂਗੇ। ਜਿਵੇਂ ਆਪਾਂ ਕਹਿੰਦੇ ਵੀ ਚਾਹ ਰਿੱਝਦੀ ਹੁੰਦੀ ਆ, ਇਸ ਤਰ੍ਹਾਂ ਇਹਦੇ ਵਿੱਚ ਬਬਲਸ ਆਉਣ ਲੱਗ ਜਾਣਗੇ। ਆਹ ਦੇਖੋ ਬਬਲਸ ਜਿੱਦਾਂ ਆਉਣ ਲੱਗ ਗਏ ਤਾਂ ਜਿਹੜੀ ਸਾਡੀ ਚਾਸ਼ਨੀ ਆ ਉਹ ਬਣਨੀ ਤਿਆਰ ਹੋ ਰਹੀ ਆ। ਇਸੇ ਤਰ੍ਹਾਂ ਆਪਾਂ ਚਾਸ਼ਨੀ ਚੰਗੀ ਤਰ੍ਹਾਂ ਉਹਨੂੰ ਪਕਾ ਲਾਂਗੇ ਤੇ ਥੋੜਾ ਵਿੱਚ ਦੀ ਆਪਾਂ ਚੈੱਕ ਕਰਾਂਗੇ, ਥੋੜੀ ਚਿਪਚਿਪੀ ਜੀ ਹੈ। ਜਿੱਦਾਂ ਗਲਾਸ ਦੇ ਵਿੱਚ ਪਾਣੀ ਪਾ ਕੇ ਆਪਾਂ ਇੱਕ ਅੱਧੀ ਡ੍ਰੌਪ ਸਿੱਟਾਂਗੇ ਤੇ ਉਹਦੇ ਨਾਲ ਥਿਕਨੈਸ ਉੱਪਰ ਆ ਜਾਂਦੀ ਆ, it means ਜਿਹੜੀ ਚਾਸ਼ਨੀ ਆ ਸਾਡੀ ਉਹ ਤਿਆਰ ਆ। ਤੇ ਇਸ ਤੋਂ ਬਾਅਦ ਜਿਹੜੀਆਂ ਲਾਲ ਮਿਰਚਾਂ ਸੀਗੀਆਂ ਉਹ ਮੈਂ ਵਿੱਚ ਪਾ ਦੂੰਗੀ। ਤੇ ਇਹਨਾਂ ਮਿਰਚਾਂ ਨੂੰ ਆਪਾਂ ਜਿਵੇਂ ਤੇਲ ਦੇ ਵਿੱਚ ਫਰਾਈ ਕਰਦੇ ਆ, ਇਸੇ ਤਰ੍ਹਾਂ ਪਾਣੀ ਜਿਹੜੀ ਚਾਸ਼ਨੀ ਆ ਇਹਦੇ ਵਿੱਚ ਆਪਾਂ ਫਰਾਈ ਕਰਾਂਗੇ। ਇੱਕ ਤਰ੍ਹਾਂ ਦਾ ਜਿਵੇਂ ਤੇਲ ਦੇ ਵਿੱਚ ਜਿੰਨਾ ਟਾਈਮ ਆਪਾਂ ਫਰਾਈ ਕਰਦੇ ਆ ਉਨਾ ਟਾਈਮ ਆਪਾਂ ਦਸ ਮਿੰਟ ਆ ਜਿਹੜਾ ਇਹਨੂੰ ਚਾਸ਼ਨੀ ਦੇ ਵਿੱਚ ਮਿਰਚਾਂ ਨੂੰ ਪਕਾਵਾਂਗੇ। ਮਿਰਚਾਂ ਦੀਆਂ ਡੰਡੀਆਂ ਤੋੜ ਕੇ ਮੈਂ ਥੋੜੇ ਥੋੜੇ ਕੱਟ ਲਗਾਤੇ ਸੀ, ਜਿਹਦੇ ਨਾਲ ਜਿਹੜੀ ਚਾਸ਼ਨੀ ਨਮਕ ਵਗੈਰਾ ਅੰਦਰ ਤੱਕ ਅਬਜ਼ੌਰਬ ਹੋ ਜਾਊਗਾ। ਇਹ ਦੇਖੋ ਇਸ ਤਰ੍ਹਾਂ ਫੇਰ ਇਦਾਂ ਬਬਲਸ ਆਉਣ ਲੱਗ ਜਾਣਗੇ ਤੇ ਜਿਹਦੇ ਨਾਲ ਇਹ ਜਿਹੜੀਆਂ ਮਿਰਚਾਂ ਨੇਗੀਆਂ ਸੌਫਟ ਹੋਣੀਆਂ ਸਟਾਰਟ ਹੋ ਜਾਣਗੀਆਂ। ਇਸ ਤੋਂ ਬਾਅਦ ਆਪਾਂ ਕੁਛ ਵੀ ਕੋਈ ਸਟ੍ਰੇਨਰ ਲੈ ਲੈਣਾ ਵਾ, ਉਹਦੇ ਨਾਲ ਜਿਹੜੀ ਮਿਰਚਾਂ ਨੇ ਉਹਨਾਂ ਨੂੰ ਚਾਸ਼ਨੀ ਦੇ ਵਿੱਚੋਂ ਵੱਖ ਕਰ ਲੈਣਾ। ਇਸ ਤਰ੍ਹਾਂ ਆਪਾਂ ਖੁੱਲੇ ਭਾਂਡੇ ਦੇ ਵਿੱਚ ਇਹ ਜਿਹੜੀਆਂ ਮਿਰਚਾਂ ਨੇ ਉਹ ਟਰਾਂਸਫਰ ਕਰ ਲਾਂਗੇ। ਚਾਸ਼ਨੀ ਬਿਲਕੁਲ ਹੀ ਅਲੱਗ ਕਰ ਲੈਣੀ ਹੈ। ਸਟ੍ਰੇਨ ਕਰਕੇ ਸਾਰੀਆਂ ਮਿਰਚਾਂ ਨੇ ਜਿਹੜੀਆਂ ਆਪਾਂ ਇੱਕ ਖੁੱਲੇ ਬਰਤਨ ਦੇ ਵਿੱਚ ਮੈਂ ਕੱਢ ਲਈਆਂ ਨੇ।
ਤੇ ਇਸ ਤੋਂ ਬਾਅਦ ਆਪਾਂ ਨਮਕ ਪਾਉਣਾ। ਜਿਹੜਾ ਨਮਕ ਪਾਉਣਾ ਉਹ ਆਪਾਂ ਮਿਰਚ ਦੇਖਣੀ ਹੈ ਕਿੰਨੀ ਕੁ ਕੌੜੀ ਆ, ਕਿਉਂਕਿ ਇਹ ਘਰੇ ਲੱਗੀ ਹੋਈ ਮਿਰਚ ਸੀਗੀ ਤੇ ਆਪਾਂ ਉਹਦੇ ਹਿਸਾਬ ਨਾਲ ਕਿੰਨੀ ਕੁ ਕੌੜੀ ਆ ਉਹ ਓਨਾ ਕੁ ਨਮਕ ਪਾਵਾਂਗੇ। ਤਕਰੀਬਨ ਮੈਂ ਚਾਰ ਪੰਜ ਨਮਕ ਚਮਚੇ ਜਿਹੜੇ ਉਹ ਨਮਕ ਦੇ ਇਹਦੇ ਵਿੱਚ ਪਾ ਲਏ ਨੇ। ਤੇ ਉਸ ਤੋਂ ਬਾਅਦ ਮੈਂ ਜੀਰਾ ਪਾਉਂਗੀ। ਅਗਰ ਤੁਸੀਂ ਸਾਬਤ ਜੀਰਾ ਖਾਣਾ ਪਸੰਦ ਕਰਦੇ ਹੋ ਤਾਂ ਸਾਬਤ ਐਡ ਕਰ ਲਓ, ਅਗਰ ਸਾਬਤ ਜੀਰਾ ਨਹੀਂ ਅੱਛਾ ਲੱਗਦਾ ਤਾਂ ਇਹਦੇ ਵਿੱਚ ਤੁਸੀਂ ਪੀਸਿਆ ਹੋਇਆ ਜੀਰਾ ਪਾ ਸਕਦੇ ਹੋ। ਜੀਰੇ ਨਾਲ ਜਿਹੜਾ ਟੇਸਟ ਬਹੁਤ ਵਧੀਆ ਆ ਜਾਂਦਾ। ਜੇ ਜੀਰਾ ਤੁਹਾਨੂੰ ਨਹੀਂ ਵਧੀਆ ਲੱਗਦਾ, ਤੁਸੀਂ ਇਹਦੇ ਵਿੱਚ ਅਜਵਾਇਣ ਪਾ ਲਓ। ਉਸ ਤੋਂ ਬਾਅਦ ਜਦੋਂ ਆਪਾਂ ਨਮਕ, ਜ਼ੀਰਾ ਸਾਰਾ ਕੁਝ ਮਿਲਾਤਾ ਆਪਸ ਦੇ ਵਿੱਚ, ਜਿਹੜੀ ਸਾਡੇ ਕੋਲ ਬਚੀ ਹੋਈ ਚਾਸ਼ਨੀ ਸੀਗੀ ਉਹਦੇ ਵਿੱਚ ਆਪਾਂ ਸਾਰੀਆਂ ਮਿਰਚਾਂ ਪਾ ਲਈਆਂ ਨੇ। ਇਹਨੂੰ ਚੰਗੀ ਤਰ੍ਹਾਂ ਆਪਾਂ ਫੇਰ ਇੱਕ ਵਾਰ ਮਿਕਸ ਕਰ ਲਾਂਗੇ ਬਚੀ ਹੋਈ ਚਾਸ਼ਨੀ ਦੇ ਵਿੱਚ। ਚਾਸ਼ਨੀ ਤੋਂ ਬਾਹਰ ਕੱਢ ਕੇ ਸਟ੍ਰੇਨ ਕਰਕੇ ਜਿਹੜਾ ਨਮਕ ਸੀਗਾ ਤੇ ਆਪਣਾ ਜ਼ੀਰਾ ਸੀਗਾ ਉਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਦੁਬਾਰਾ ਤੋਂ ਫੇਰ ਚਾਸ਼ਨੀ ਦੇ ਵਿੱਚ ਮੈਂ ਪਾ ਲਿਆ। ਇਸ ਟਾਈਮ ਜਿਹੜੀ ਕੜਾਹੀ ਆ ਉਹ ਆਪਣੀ ਗਰਮ ਹੈਗੀ ਆ ਤੇ ਕੜਾਹੀ ਨੂੰ ਗਰਮ ਕੜਾਹੀ ਕਰਕੇ ਆਪਾਂ ਕਿਸੇ ਬਰਤਨ ਦੇ ਵਿੱਚ ਇਹਨੂੰ ਹਲੇ ਨਹੀਂ ਕੱਢ ਸਕਦੇ, ਇਸ ਲਈ ਇਹ ਮਾਰਨਿੰਗ ਮੈਂ ਇਹਨੂੰ ਤਿਆਰ ਕਰਿਆ ਸੀ ਤੇ ਸ਼ਾਮ ਤੱਕ ਮੈਂ ਇਸੇ ਤਰ੍ਹਾਂ ਉੱਪਰ ਇੱਕ ਸਾਫ਼ ਕੱਪੜਾ ਦੇ ਕੇ ਢੱਕ ਦੂੰਗੀ, ਕਿਉਂਕਿ ਜੇ ਆਪਾਂ ਢੱਕਣ ਲਗਾਵਾਂਗੇ ਉਹਦੇ ਵਿੱਚ ਵੀ ਪਾਣੀ ਦੇ ਡ੍ਰੌਪ ਆ ਜਾਂਦੇ ਨੇ। ਸ਼ਾਮ ਨੂੰ ਮੈਂ ਇਹਦੇ ਵਿੱਚ ਕੀ ਕੀਤਾ, ਸਿਰਕਾ ਪਾ ਲਿਆ, ਠੀਕ ਹੈ, ਜੋ ਠੰਡਾ ਹੋ ਗਿਆ ਬਿਲਕੁਲ। ਤਕਰੀਬਨ ਮੈਂ ਲਗਾ ਲਓ ਵੀ ਇਹ ਜਿਹੜੀ ਵਿੱਚ ਇੱਕ ਸਪੈਚੂਲਾ ਪਿਆ ਆ ਤੇ ਸਰਵ ਸਪੂਨ ਪਿਆ, ਇਹ ਮੈਂ ਤਕਰੀਬਨ ਢਾਈ ਕੁ ਚਮਚ ਦੇ ਕਰੀਬ ਆ ਜਿਹੜਾ ਸਿਰਕਾ ਦੇ ਵਿੱਚ ਪਾਇਆ ਸੀਗਾ। ਸਿਰਕਾ ਪਾਉਣ ਤੋਂ ਬਾਅਦ ਮੈਂ ਮਿਕਸ ਕਰ ਲਿਆ ਚੰਗੀ ਤਰ੍ਹਾਂ ਤੇ ਫਿਰ ਆਪਾਂ ਕਿਸੇ ਵੀ ਆਪਣੇ ਏਅਰ ਟਾਈਟ ਕੰਟੇਨਰ ਦੇ ਵਿੱਚ ਇਹਨੂੰ ਪਾ ਸਕਦੇ ਹਾਂ, ਚਾਹੇ ਕੱਚ ਦਾ ਆ, ਪਲਾਸਟਿਕ ਦਾ। ਮੇਰੇ ਕੋਲ ਇਸ ਟਾਈਮ ਪਲਾਸਟਿਕ ਦਾ ਖਾਲੀ ਪਿਆ ਸੀ, ਮੈਂ ਉਹਦੇ ਵਿੱਚ ਪਾ ਲਿਆ, ਪਰ ਕੱਚ ਦੇ ਵਿੱਚ ਪਾਉਂਗੇ ਤਾਂ ਬਹੁਤ ਵਧੀਆ ਰਹਿੰਦਾ ਅਚਾਰ। ਤੇ ਇਸ ਤਰ੍ਹਾਂ ਪਾਇਆ ਹੋਇਆ ਅਚਾਰ ਕਦੇ ਵੀ ਖਰਾਬ ਨਹੀਂ ਹੁੰਦਾ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। Thank you so much.